ਲੈ ਜਿਉਂਦੀ ਵਸਦੀ ਰਹੇ ਮੇਰੀ ਭੈਣ।
ਮੈਂ ਵੀ ਕਹਿੰਦੀ ਹਾਂ, ਮੇਰਾ ਸੋਹਣਾ ਵੀਰ ਨਾ ਲੰਮੀਆਂ ਉਮਰਾਂ ਦਾ ਹੋਵੇ ਹੈ ਤੇ ਹਮੇਸ਼ਾ ਹੱਸਦਾ ਵਸਦਾ ਰਹੇ।
ਜੇ ਹੱਸਦਾ ਵਸਦਾ ਰਹੂੰਗਾ, ਉਹਦੀ ਭੈਣ ਨੂੰ ਖੁਸ਼ ਰੱਖੂੰਗਾ ਮੈਂ, ਹਨਾ ਵੀ।
ਹਾਂ, ਆਈ ਖੁਸ਼ ਰਹੋ ਦੋਨੇ
ਹਾਂ,
ਹੋਰ
ਭੈਣ ਭਰਾ।
ਲੈ ਭੂਆ ਜੀ, ਤੁਸੀਂ ਵੀ ਬੰਨੋ ਹੈ।
ਹੋਰ ਲੂਲਾ ਲੰਗੜਾ ਜਿਹਾ ਘਰ ਵਾਲਾ ਲੱਭ ਕੇ ਦੇ ਦੂੰ ਮੇਰੀ ਭੈਣ ਨੂੰ।
ਅੱਛਾ, ਵੇਖ ਲੈ ਦੇਖ ਲੈ, ਤੂੰ ਹੀ ਔਖਾ ਹੋਏਗਾ ਮੜ ਮਗਰ ਆਉਂਦਾ ਹਨਾ ਭੂਆ।
ਆ ਤੂੰ ਹੀ ਲੱਭਣਾ ਭਾਈ, ਕਹੇ ਜਿਹੀ ਲੱਭ ਲਈ।
ਮੈਂ ਲੱਭਦੇ, ਸਹੀ ਗੱਲ।
ਜੇ ਚੰਗਾ ਲੱਭ ਦੇਗਾ ਸੌਖਾ ਰਹੇਗਾ, ਜੇ ਕੋਈ ਲੰਗੜਾ ਲੂਚਾ ਲੱਭ ਦੇਗਾ ਔਖਾ ਹੋਏਗਾ।
ਕਿੰਨਾ ਵਧੀਆ ਲੱਗਦਾ ਗੁੱਟ ਭਰਿਆ।
ਨਹੀਂ ਕੰਮੋ, ਆ ਜਾ ਵੀਰ।
ਆ ਗਈ ਆ ਗਈ। ਲੈ ਮੇਰੇ ਆਉਣ ਤੋਂ
ਓਹੋ, ਗਿਫਟ ਵੀ ਲਿਆਈ ਬੈਠੇ ਹੋ ਮੇਰੇ ਵਾਸਤੇ?
ਆ ਲੈ।
ਹਾਂ, ਜਿਹੜੀ ਚੀਜ਼ ਤੈਨੂੰ ਚਾਹੀਦੀ ਸੀ ਉਹ ਤੈਨੂੰ ਮੈਂ ਲਿਆਤੀ, ਠੀਕ ਹੈ?
ਹਾਂ,
ਤੇ ਹੁਣ ਤੂੰ ਯਾਦ ਕਰ ਲਈ ਵੀ ਮੈਂ ਕੀ ਕੀ ਕਿਹਾ ਹੋਣਾ, ਉਹਨਾਂ ਚੋਂ ਇੱਕ ਚੀਜ਼ ਇਹਦੇ ਚ ਹੈਗੀ ਆ।
ਫਿਰ ਮੈਂ ਹਜੇ ਨਹੀਂ ਖੋਲਦੀ, ਕੱਲੀ ਬੈਠ ਕੇ ਦੇਖੂ। ਭੂਆ ਨੂੰ ਵੀ ਦਿਖਾਉਂਦੀ।
ਹਾਂ ਬਸ।
ਲੈ ਭੂਆ ਆਪਾਂ ਦੀ ਸਟਿੱਕਾ ਕਰਦੇ, ਭੂਆ ਦੀ ਭੈਣ ਨੂੰ ਤਾਂ ਲਿਆ ਤਾਂ ਮੈਨੂੰ ਕੁਛ ਲਿਆ ਕੇ ਦਿੱਤਾ।
ਆ ਭੂਆ ਨੀ ਸ਼ਰੀਕਾ ਕਰਦੀ, ਭੂਆ ਪਤਾ ਕਿਹਦੀ ਆ?
ਹਾਂ, ਅੱਛਾ,
ਮੈਂ ਨੀ ਸਰੀਕਾ ਕਰਦੀ, ਜਿਉਂਦਾ ਵਸਦਾ ਰਹੇ ਮੇਰਾ ਭਤੀਜਾ ਜਿਹੜਾ ਆਪਦੀ ਭੈਣ ਦੇ ਪੱਖ ਪੂਰਦਾ, ਮੈਂ ਤਾਂ ਇਸ ਚੀਜ਼ ਤੇ ਖੁਸ਼ ਹਾਂ।
ਮੇਰੀ ਮੇਰੀ ਗੱਲ ਸੁਣ, ਠੀਕ ਆ? ਤੇਰਾ ਤਾਂ ਹੁਣ ਅਸੀਂ ਵਿਆਹ ਕੇ ਤੋਰ ਦੇਣਾ ਤੈਨੂੰ ਤਾਂ, ਠੀਕ ਆ?
ਹੂੰ,
ਭੂਆ ਦਾ ਤਾਂ ਸਾਰਾ ਘਰ ਆ, ਭੂਆ ਕਿਉਂ ਸ਼ਰੀਕਾ ਕਰੂਗੀ? ਭੂਆ ਮਾਲਕ ਆ ਗਈ ਹੈ। ਅਸੀਂ ਤਾਂ ਸ਼ਰੀਕਾ ਕਰ ਸਕਦੇ ਆਂ ਵੀ ਭੂਆ ਭਾਈ ਘਰ ਦੇ ਮਾਲਕ ਆ, ਸਾਨੂੰ ਹਿੱਸਾ ਨਹੀਂ ਦਿੰਦੀ।
ਸਹੀ ਗੱਲ ਹੈ ਵੀਰੇ। ਹਾਂ, ਇਹ ਹੋ ਸਕਦਾ ਸੀ।
ਭੂਆ ਜੀ,
ਵਾਹ ਭੂਆ, ਬੜਾ ਸੋਹਣਾ ਸੂਟ ਦਿੱਤਾ ਹੈ ਭਾਬੀ ਨੇ ਤੈਨੂੰ।
ਜਿਉਂਦੇ ਵਸਦੇ ਰਹੋ ਭਾਈ, ਤੰਦਰੁਸਤੀਆਂ ਰੱਖੇ ਰੱਬ ਸੋਹਣਾ।
ਉਹ ਤਾਂ ਭੂਆ ਕਹਿ ਦਿੰਦੀ ਹੈ ਭਾਈ ਮੈਂ ਸੂਟ ਲੈਣਾ ਨਹੀਂ ਹੈਗਾ ਗਾ। ਜਦੋਂ ਕੋਈ ਆਉਂਦਾ ਗਾ ਨਾ, ਭੂਆ ਕਹਿ ਦਿੰਦੀ ਹੈ ਨਾ ਮੈਂ ਨਹੀਂ ਲੈਣਾ ਸੂਟ।
ਕਿੰਨਾ ਸੋਹਣਾ ਸੂਟ ਆ ਭਾਬੀ, ਕਿੱਡਾ ਸੋਹਣਾ ਰੰਗ ਆ।
ਲੈ ਮੇਰੀ ਨਣਦ ਕਿਤੇ ਘੱਟ ਸੋਹਣੀ ਹੈ, ਦੇਖ ਲੈ ਗੱਲਾਂ ਕਰਦੀ।
ਵਾਲੇ
ਹਾਂ, ਮੇਰੇ ਨਾਲ ਤਾਂ ਘੱਟ ਸੋਹਣਾ ਸੂਟ ਆ।
ਕੰਮੋ, ਤੂੰ ਤਾਂ ਪਤਾ ਹੀ ਲੱਗਣ ਦਿੱਤਾ ਕਿਹੜੇ ਵੇਲੇ ਇੰਨੇ ਮਹਿੰਗੇ ਲਈ, ਇਹ ਤਾਂ ਮਹਿੰਗੇ ਵੀ ਖਾਸੇ ਆਏ ਹੋਣਗੇ ਮਨਿੰਦਰ।
Thank you.
ਨਾ ਭੂਆ ਜੀ, ਜਦੋਂ ਆਪਣੇ ਇੱਥੇ ਆਉਂਦਾ ਪਿੰਡ 'ਚ ਕੋਈ ਵੇਚਣ ਵਾਲਾ ਜਾਂ ਸ਼ਹਿਰ 'ਚ ਇੱਥੇ, ਤੇ ਉਦੋਂ ਨਹੀਂ ਤੁਸੀਂ ਸੂਟ ਲੈਂਦੇ ਹੈਗੇ ਗੇ, ਫਿਰ ਅਸੀਂ ਆਪ ਹੀ ਲਿਆਈਆਂ ਮਾਵਾਂ ਧੀਆਂ ਜਾ ਕੇ।
ਬਹੁਤ ਸੋਹਣਾ ਸੂਟ ਆ ਵੀਰੇ।
ਵਾਲੇ ਸੋਹਣੇ ਆ ਪੁੱਤ।
ਵੈਸੇ ਇੱਕ ਗੱਲ ਆ ਭੂਆ, ਸੂਟਾਂ ਨਾਲ ਜਾਂ ਗਿਫਟਾਂ ਨਾਲ ਨਹੀਂ ਰਕਸ਼ਾ ਬੰਧਨ ਮਨਾਈਦਾ ਹਨਾ, ਪਰ ਭੂਆ ਇੱਕ ਗੱਲ ਆ, ਜਿਹੜਾ ਰੱਖੜੀ ਦਾ ਤਿਉਹਾਰ ਆ ਨਾ, ਇਹ ਭੈਣ ਤੇ ਭਰਾ ਦੇ ਪਿਆਰ ਨੂੰ ਦਰਸਾਉਂਦਾ, ਨਾ ਕਿ ਆਹ ਆਪਾਂ ਕੱਪੜਾ ਲੀੜਾ ਦੇ ਕੇ ਇੱਕ ਦੂਜੇ ਨੂੰ ਖੁਸ਼ ਕਰੀਏ ਜਾਂ ਨਾਰਾਜ਼ ਹੋ ਗਏ ਵੀ ਸਾਨੂੰ ਘੱਟ ਦੇਤਾ, ਇਹਨੂੰ ਵੱਧ ਦੇਤਾ। ਬਸ ਭੈਣ ਭਰਾ ਦਾ ਪਿਆਰ ਬਣਿਆ ਰਵੇ।
ਉਹ ਭੈਣੇ, ਇਹ ਤਾਂ ਇੱਕ ਬਹਾਨਾ ਹੁੰਦਾਗਾ, ਉਹ ਦਿੱਤਾ ਨਹੀਂ ਜਾਂਦਾ। ਵੀ ਐ ਹੁੰਦਾ ਵੀ ਭਾਈ ਤਿਉਹਾਰ ਤੇ ਆਪਦੀ ਭੈਣ ਲਈ ਕੋਈ ਚੱਜ ਦੀ ਚੀਜ਼ ਲੈਤੀ ਜਾਂਦੀ ਆ, ਨਾਲੇ ਜਿਹੜੇ ਗਿਲੇ ਸ਼ਿਕਵੇ ਹੁੰਦੇ ਆ ਭੈਣ ਭਰਾਵਾਂ ਦੇ, ਰਿਸ਼ਤੇਦਾਰਾਂ ਦੇ, ਉਹ ਸਾਰੇ ਦੂਰ ਹੋ ਜਾਂਦੇ ਆ।
ਸਹੀ ਗੱਲ ਆ ਵੀਰੇ, ਰੱਖੜੀ ਦਾ ਤਿਉਹਾਰ ਬਣਾਏ ਤਾਂ ਹੈ ਵੀ ਭੈਣ ਭਰਾਵਾਂ 'ਚ ਜਿੰਨੇ ਵੀ ਮਨਮੁਟਾਵ ਹੁੰਦੇ ਆ, ਉਹ ਮਿਟ ਜਾਣ ਤੇ ਦੁਬਾਰੇ ਉਵੇਂ ਵਰਤਣ ਲੱਗ ਜਾਣ।
ਹਾਂ ਪੁੱਤ, ਜੇ ਕਈ ਵਾਰੀ ਕੋਈ ਲੜਾਈ ਪੜਾਈ ਹੋ ਜੇ, ਭੈਣ ਨਾ ਆਵੇ ਨਾ ਭਰਾ ਦੇ, ਉਹ ਇਸ ਦਿਨ ਤੇ ਜ਼ਰੂਰ ਆਉਂਦੀ ਹੁੰਦੀ ਹੈ ਵੀ ਆਪਦੇ ਭਰਾ ਦੀ ਸੁੱਖ ਮਨਾਉਣ ਵਾਸਤੇ, ਵੀ ਮੇਰਾ ਭਰਾ ਸੁਖੀ ਵਸੇ।
ਸਹੀ ਗੱਲ ਆ ਭੂਆ।
ਇਹ ਤਾਂ ਗੱਲ ਭੂਆ ਹੈਗੀ ਆ। ਬਾਕੀ ਇਹ ਤਾਂ ਮੈਥੋਂ ਕੁੱਟ ਹੀ ਬਹੁਤ ਖਾਂਦੀ ਰਹੀ ਆ, ਮੈਨੂੰ ਐ ਹੁੰਦਾ ਵੀ ਇਹਦੇ ਮਨ 'ਚ ਤਾਂ ਕੋਈ ਗਿਲਾ ਸ਼ਿਕਵਾ ਰਹੀ ਨਾ ਜਾਵੇ।
ਓ ਬਈ, ਹੁਣ ਘਟ ਜੋ
ਸਹੀ ਗੱਲ ਹੈ ਭੂਆ ਜੀ। ਮਨਿੰਦਰ ਪਤਾ ਕੀ ਕਹਿੰਦੀ ਹੁੰਦੀ ਸੀ? ਕਹਿੰਦੀ ਵੀਰਾ ਤਾਂ ਭਾਬੀ ਨਾ ਕੁੱਟ-ਕੁੱਟ ਮੇਰੀ ਨਲੀ ਕੱਢ ਦਿੰਦਾ ਹੁੰਦਾ ਸੀ। ਤੈਨੂੰ ਮੈਂ ਇੱਕ ਗੱਲ ਹੋਰ ਦੱਸਾਂ, ਜਦੋਂ ਮੈਂ ਰੱਖੜੀ ਬੰਨਣ ਜਾਂਦੀ ਹਾਂ ਨਾ, ਪਹਿਲਾਂ ਤਾਂ ਮੇਰਾ ਭਰਾ ਮੇਰਾ ਕਟਾਪਾ ਚੜਦਾ, ਮੈਨੂੰ ਮਧੋਲ ਦਿੰਦਾ ਖੇਸ ਉੱਤੇ ਸੱਟ ਕੇ ਨਾ ਮੇਰੇ, ਮੈਨੂੰ ਕਹਿੰਦਾ ਹੁੰਦਾ ਪਹਿਲਾਂ ਤਾਂ ਤੇਰੀ ਗਿੱਦੜ ਕੁੱਟ ਕਰੂੰਗਾ ਮੈਂ, ਫੇਰ ਰੱਖੜੀ ਬਣਾਊਂਗਾ।
ਭੂਆ ਅ, ਭਾਬੀ ਹੁਣ ਵੀ ਕੁੱਟ ਦਿੰਦਾ ਤੁਹਾਨੂੰ?
ਲੈ, ਕਹਿੰਦਾ ਹੈਗੀ ਤਾਂ ਤੂੰ ਮੇਰੀ ਭੈਣ ਹੀ ਆ, ਫਿਰ ਕੀ ਹੋ ਗਿਆ ਜੇ ਵਿਆਹੀ ਗਈ।
ਲੈ
ਹਾਂ ਚਲ ਐਂ ਤਾਂ ਮੇਰਾ ਵੀਰਾ ਹੁਣ ਨਹੀਂ ਮੈਨੂੰ ਕੁਛ ਕਹਿੰਦਾ।
ਹਾਂ,
ਨਾ ਭਾਈ, ਮੈਨੂੰ ਨਹੀਂ ਕਦੇ ਮੇਰੇ ਭਰਾ ਨੇ ਕੁਛ ਵੀ ਆਖਿਆ। ਸਾਡਾ ਤਾਂ ਭੈਣ ਭਰਾ ਦਾ ਇੰਨਾ ਪਿਆਰ ਹੈ ਕਿ ਜਿਹੜੀ ਚੀਜ਼ ਕੋਈ ਭਰਾ ਕੋਲੇ ਆ ਉਹ ਉਹਨੇ ਮੇਰੇ ਵਾਸਤੇ ਲੁਕੋ ਕੇ ਰੱਖਣੀ ਹੈ ਤੇ ਮੈਂ ਆਪਦੇ ਭਰਾ ਵਾਸਤੇ ਰੱਖਣੀ ਹੈ। ਤੇ ਉਵੇਂ ਜੁਕਰ ਮੇਰਾ ਭਤੀਜਾ ਭਤੀਜੀ ਹੈ, ਕਦੇ ਇਹ ਨਹੀਂ ਲੜੇ, ਕਦੇ ਅਸੀਂ ਨਹੀਂ ਲੜੇ ਸੀ, ਇੰਨੀ ਉਮਰ ਹੋ ਗਈ ਦੋਨਾਂ ਦੀ।
ਭੂਆ, ਜਿਹੜੇ ਨਾਲ ਦੇ ਜੰਮੇ ਦਾ ਆਪਣੇ ਤੇ ਢਿੱਡ ਮੱਚ ਸਕਦਾ ਨਾ, ਉਹ ਕਿਸੇ ਦਾ ਨਹੀਂ ਮੱਚਦਾ। ਲੱਖ ਕੋਈ ਆਪਣਾ ਭੈਣ ਭਰਾ ਬਣ ਜੇ, ਪਰ ਜਿਹੜਾ ਨਾਲ ਜੰਮਿਆ ਹੁੰਦਾ ਅਸਲ ਤਾਂ ਭੈਣ ਭਰਾ ਆਪਣਾ ਉਹੀ ਹੁੰਦਾ।
ਹਾਂ ਪੁੱਤ,
ਦੁੱਖ ਸੁੱਖ 'ਚ ਤਾਂ ਉਹੀ ਖੜਦਾ ਆਪਣੇ ਨਾਲ।
ਇਹ ਤਾਂ ਗੱਲ ਹੈਗੀ ਆ।
ਉਹੀ ਖੜਦਾ ਪੁੱਤ।
ਕਈ ਗੱਲਾਂ ਨਾ ਭੂਆ ਜੀ ਬੱਚੇ ਘਰ ਤੋਂ ਸਿੱਖਦੇ ਨੇਗੇ। ਤੈਨੂੰ ਵੀ ਪਤਾ ਥੋੜਾ ਜਿਹਾ ਮੇਰੀ ਮਾਂ ਦਾ ਗੁੱਸੇ ਵਾਲਾ ਸੁਭਾਅ ਗਾ, ਉਹ ਵੀ ਫਿਰ ਘਰੇ ਸਾਡਾ ਬਣ ਗਿਆ ਸੀਗਾ, ਪਰ ਮੈਂ ਤਾਂ ਬਹੁਤ ਸੁਧਰ ਗਈ, ਮੈਨੂੰ ਤਾਂ ਤੁਸੀਂ ਸੁਧਾਰਤਾ।
ਚੱਲ ਕੋਈ ਨੀ ਪੁੱਤ, ਅੱਜ ਤਿਉਹਾਰ ਦਾ ਦਿਨ, ਅੱਜ ਤਾਂ ਖੁਸ਼ ਰਹਿ, ਐਵੇਂ ਨਾ ਆਪਦੀ ਮਾਂ ਦੀਆਂ ਗੱਲਾਂ ਦਿਲ ਤੇ ਲਾ।
ਹਾਂ,
ਨਾ ਨਾ, ਮੈਂ ਤਾਂ ਕਹਿੰਦੀ ਅੱਜ ਮੰਮੀ ਨੂੰ ਹੋਣਾ ਚਾਹੀਦਾ ਸੀਗਾ, ਪਤਾ ਲੱਗ ਜਾਂਦਾ ਵੀ ਇੰਨਾ ਪਿਆਰ, ਗੂੜਾ ਪਿਆਰ ਕੋਈ ਨਹੀਂ ਤੋੜ ਸਕਦਾਗਾ।
ਮੈਨੂੰ ਐਂ ਦੱਸੋ ਹੁਣ ਤੁਸੀਂ ਕਦੋਂ ਜਾਣਾ ਰੱਖੜੀ ਬੰਨਣ?
ਕੋਈ ਗੱਲ ਨਹੀਂ, ਮੈਂ ਵੀ ਚੱਲ ਜੂੰਗੀ, ਪਹਿਲਾਂ ਆਪਾਂ ਇੱਧਰ ਤਾਂ ਨਿਬੇੜੀਏ।
ਉਹ ਕੋਈ ਗੱਲ ਨਹੀਂ, ਕੱਲ ਨੂੰ ਰੱਖੜੀ ਆ। ਮੈਨੂੰ ਐ ਸੀ ਆ ਸਾਡੀ ਕਮਲੀ ਜੀ ਨਾ ਗੁੱਸੇ ਹੋ ਜੇ, ਇਹ ਰੱਖੜੀ ਬੰਨ੍ਹਦੇ ਜਾਣਾ ਅੱਜ ਕੰਮੋਂ ਨਾਲ ਆਥਣੇ।
ਹਾਂ ਹਾਂ, ਬਸ ਜਾਇਓ ਵੀਰੇ, ਚੱਲ ਇਹ ਵੀ ਰੱਖੜੀ ਬੰਨਿਆ ਹੋਊਗੀ ਭਾਬੀ ਹੈ, ਤਿਉਹਾਰ ਤਾਂ ਸਾਰਿਆਂ ਨੂੰ ਇੱਕੋ ਜਿਹਾ ਹੁੰਦਾ।
ਸਾਰਿਆਂ ਨੂੰ
ਤੇ ਮੰਮੀ ਕਦੋਂ ਕੁ ਮੁੜ ਕੇ ਆਉਣਗੇ, ਦੱਸ ਕੇ ਗਏ ਤੁਹਾਨੂੰ ਕੁਛ?
ਪੁੱਤ ਉੱਤ
ਉਹ ਮੰਮੀ ਮੁੜ ਆਊਗੀ, ਸ਼ਾਮ ਤੱਕ ਆ ਜੂਗੀ ਅੱਜ, ਕੋਈ ਗੱਲ ਨਹੀਂ।
ਫਿਰ ਆਪਾਂ ਆਏ ਨਹੀਂ ਛੱਡ ਕੇ ਜਾਂਦੇ ਇਹਨਾਂ ਨੂੰ, ਕਿਉਂਕਿ ਅਸੀਂ ਬਾਗੇ ਤੇ ਭੂਆ ਜੀ ਮੁੜ ਕੇ ਨਾ ਕਈ ਗੱਲ ਗੱਲ ਹੋਰ ਹੋ ਜਾਂਦੀ ਹੈ, ਅਸੀਂ ਘਰੇ ਹੀ ਰਵਾਂਗੇ, ਆਪਾਂ ਤਾਂ ਫੇਰ ਵਗ ਜਾਂਗੇ। ਜ਼ਰੂਰੀ ਤਾਂ ਨਹੀਂ, ਇਹ ਤਾਂ ਮੋਹ ਪਿਆਰ ਹੀ ਆ।
ਨਹੀਂ ਪੁੱਤ,
ਭਾਬੀ ਕੱਲ ਨੂੰ ਪੈਚਕਾਂ ਸ਼ੁਰੂ ਹੋ ਜਾਣਗੀਆਂ, ਰੱਖੜੀ ਤਾਂ ਅੱਜ ਬੰਨ ਕੇ ਆ ਤਾਂ ਅਸਾਂ- ਅਸੀਂ ਭੂਆ ਭਤੀਜੀ ਘਰੇ ਆਏਗਾ, ਸਾਨੂੰ ਕੋਈ ਚੋਰ ਖਾਂਦਾ ਕੋਈ।
ਦੇਖ ਲੈ ਕਿੰਨੇ ਵਹਿਮ ਭਰਮਾਂ ਚ ਪਈ ਹੋਈ ਹੈਗੀ। ਮੋਹ ਪਿਆਰ ਹੁੰਦਾਗਾ, ਜਦੋਂ ਮਰਜ਼ੀ ਵਗ ਜਾਓ, ਪਿਆਰ ਹੋਣਾ ਜ਼ਰੂਰੀ ਆ। ਪੈਂਚਕਾਂ ਦੀ ਕਿਹੜੀ ਗੱਲ ਕਰੀ ਜਾਂਦੀ ਹੈ ਕਮਲੀਏ।
ਕਹਿੰਦੇ ਹੁੰਦੇ ਆ।
ਕੋਈ ਨੀ ਪੁੱਤ, ਤੂੰ ਵਗ ਜਾ, ਅੱਜ ਅਸੀਂ ਹੈਗੀਆਂ ਘਰੇ, ਹੱਥ ਨੂੰ ਤੇਰੀ ਮੰਮੀ ਆ ਜਾਊਗੀ ਤੇ ਤੂੰ ਅੱਜ ਹੱਥ ਨੇ ਜੇ ਵਗ ਜਾ, ਚੱਲ ਜਾ ਕੇ ਬੰਨਿਆ ਰੱਖੜੀ ਤੇ ਅੱਜ, ਕਾਹਨੂੰ ਕੱਲ ਨੂੰ ਤੂੰ ਉਹ ਕਰਦੀ ਹੈਗੀ।
ਹਾਂ, ਅਸੀਂ ਕਿਤੇ ਬਾਹਰ ਨਹੀਂ ਜਾਂਦੀਆਂ, ਅਸੀਂ ਅੰਦਰੋਂ ਕੁੰਡਾ ਲਾ ਲਾਂਗੇ ਆਪਦਾ, ਚੁੱਪ ਕਰਕੇ ਬੈਠ ਜਾ, ਕੋਈ ਮਰਜ਼ੀ ਖੜਕਾਈ ਜਾਵੇ।
ਅਸੀਂ ਆਏ ਨਹੀਂ ਕਹਿ ਰਹੇ ਵੀ ਤੁਸੀਂ ਅੰਦਰ ਵੜ ਕੇ ਬਹਿ ਜਾਓ ਬੰਦ ਚ, ਹੋਰ ਕੰਮ ਧੰਦੇ ਬਥੇਰੇ ਹੁੰਦੇ ਆ। ਹੁਣ ਭੂਆ ਜੀ ਵੀ ਨਹੀਂ ਕਿਤੇ ਜਾਂਦੇ, ਤੂੰ ਵੀ ਨਹੀਂ ਜ਼ਿਆਦਾ ਬਾਹਰ ਨਿਕਲਦੀ, ਮੈਨੂੰ ਐਂ ਕਰਕੇ ਔਖਾ, ਜੇ ਮੰਮੀ ਹੋਊਗੀ ਸੌਖਾ ਹੋ ਜਾਊਗਾ ਮਾੜਾ ਜਿਹਾ।
ਉਹ ਕੰਮੋ ਕੋਈ ਗੱਲ ਨਹੀਂ, ਇਹਨਾਂ ਦੀ ਵੀ ਗੱਲ ਮੰਨ ਲੈ। ਤੈਨੂੰ ਲੱਗਦਾ ਵੀ ਜਿਹੜੀ ਗੱਲ ਆਪਾਂ ਨੂੰ ਭੂਆ ਨੇ ਕਹਿਤੀ, ਆਪਣੇ ਘਰ 'ਚ ਕੋਈ ਗੱਲ ਟਾਲ ਦੂਗਾ ਉਹ?
ਇਹ ਤਾਂ ਗੱਲ ਹੈਗੀ ਆ। ਚਲੋ ਭੂਆ ਜੀ, ਜਿਵੇਂ ਤੁਹਾਨੂੰ ਠੀਕ ਲੱਗੇ ਮੈਂ ਉਵੇਂ ਕਰ ਲੂੰਗੀ।
ਕੋਈ ਨੀ ਪੁੱਤ, ਤੂੰ ਕਰ ਤਿਆਰੀ, ਤੂੰ ਜਾ ਤੇ ਅਸੀਂ ਆਪਦਾ ਘਰੇ ਆਪੇ ਹੈਗੇ।
ਮੈਂ ਤਾਂ ਅੱਜ ਹੀ ਸਵਾਉਣਾ ਦੇ ਕੇ ਆਉਣੀ ਆ ਸੂਟ, ਕੱਲ ਨੂੰ ਇਹੀ ਪਾ ਕੇ ਜਾਊਂਗੀ ਮੈਂ ਸਕੂਲ।
ਲੈ ਖੇਸ ਮੈਨੂੰ ਫੜਾ ਦੇ, ਸੂਟ ਤੂੰ ਇਕੱਠੇ ਕਰ ਲੈ, ਮੇਰਾ ਵੀ ਨਾਲ ਹੀ ਲੈ ਜੀ।
ਆ ਲੈ,
ਕਿਉਂ ਖੇਸ ਤੁਹਾਨੂੰ ਕਿਉਂ ਫੜਾ ਦਾਂ? ਮੈਂ ਤਾਂ ਸਾਂਭ ਕੇ ਰੱਖੂੰਗੀ ਆਪਦਾ।
ਦੋਨੇ ਹੀ ਤੈਨੂੰ ਦੇ ਦਿੰਦੀ ਲੈ ਪੁੱਤ, ਦੋਹੇ
ਲੈ
ਲੈ ਕੇ ਜਾਊਗੀ ਨਾ
ਤੂੰ,
ਇੱਕ ਨਾਲ
ਦਾਜ 'ਚ ਫਿਰ।
ਹਾਂ ਦੋਹੇ ਖੇਸ ਹੀ ਤੂੰ ਲੈ ਜੀ,
ਇੱਕ ਫ੍ਰੀ ਮਿਲੀ ਜਾਂਦਾ।
ਹਾਂ, ਮੈਂ ਸਾਂਭ ਕੇ ਰੱਖ ਕੇ ਆਉਣੀ ਆ।
ਲੈ ਸੂਟ ਪਿਆ ਪਿਆ ਮੈਂ
ਆ ਲੈ, ਆ ਵੀ ਲੈ ਜੀ ਭੂਆ ਦਾ ਸੂਟ।
ਭੂਆ ਦਾ ਵੀ ਸਵਾਉਣਾ ਦੇ ਆਉਣੀ ਹਨਾ ਭੂਆ?
ਹਾਂ ਫੜਾਇਆ ਹੈਗਾ।
ਹਾਂ,
ਕਿਤੇ ਆਪ ਦਾ ਮੇਚੇ ਹੀ ਨਾ ਦੇ ਆਈ, ਭੂਆ ਦਾ ਮੇਚਾ ਨਾਲ ਲੈ ਜੀ।
ਨਹੀਂ ਨਹੀਂ, ਭੂਆ ਦਾ ਮੇਚਾ ਦੇ ਕੇ ਆਉਂਗੀ, ਆਪਦਾ ਮੇਚਾ ਕਿਉਂ ਦੇ ਕੇ ਆਉਂਗੀ?
ਚੱਲ ਕੋਈ ਨੀ,
ਨਾਲ ਜੇ ਮੈਂ ਕੋਈ ਹੋਰ ਸਵਾਉਣਾ ਹੋਊਗਾ ਤਾਂ ਹੋਰ ਮੰਗ ਲੂੰਗੀ ਤੁਹਾਡੇ ਤੋਂ।
ਇਹ ਵੀ ਸਹੀ ਆ। ਚਲੋ ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਚਾਹ ਦੀ ਘੁੱਟ ਬਣਾ ਲਾਂ।
ਮੈਂ ਵੀ ਦੇ ਆਉਣੀ ਆ ਸਵਾਉਣਾ ਹੈ, ਫਿਰ ਤੁਸੀਂ ਜਾਵੜ ਰੱਖੜੀ ਬੰਨ੍ਹੋ।
ਚੱਲ ਠੀਕ ਹੈ, ਮੈਂ ਚੱਲਾਂ ਨਾਲ।
ਨਾ ਨਾ, ਮੈਂ ਵਗ ਜੂੰਗੀ ਭੂਆ।
ਚੱਲ ਸ਼ਨੀ, ਮੈਂ ਵੀ ਫਿਰ ਕੰਮ ਧੰਦਾ ਦੇਖਦੀ ਹਾਂ, ਕਰ ਲੋ ਤਿਆਰੀ ਬਾਗ ਦੇ ਤੁਸੀਂ।
ਭੂਆ ਤਾਂ ਚੱਕ ਲੋ ਫਿਰ ਸਾਰਾ ਸਮਾਨ।
ਚੱਕਦੇ ਆ।
ਪਰਮਾਤਮਾ ਰੱਬਾ, ਮੇਰੀ ਭੈਣ ਨੂੰ ਨਾ ਆਈ ਹੱਸਦੀ ਰੱਖੀ।
ਮਨਿੰਦਰ, ਐਂ ਬੈਠੀ ਤੂੰ ਹੁਣ?
ਭੂਆ, ਮੇਰਾ ਨਾ ਸਿਰ ਦੁਖੀ ਜਾਂਦਾ ਸੀਗਾ, ਤਾਂ ਕਰਕੇ ਬੈਠੀ ਸੀ।
ਲੈ ਪੁੱਤ, ਅੱਜ ਜਾਣਾ ਨਹੀਂ ਹੈਗਾ ਤੇ?
ਟਾਈਮ ਹੋਇਆ ਪਿਆ ਪੁੱਤ ਤੇਰਾ ਜਾਣ ਦਾ, ਤੂੰ ਜਾ ਤਿਆਰ ਹੋ ਕੇ।
ਮੰਮੀ, ਤੁਸੀਂ ਕਹਿ ਰਹੇ ਹੋ ਮੈਨੂੰ ਵੀ ਜਾ?
ਲੈ ਹੋਰ ਪੁੱਤ, ਮੈਂ ਹੀ ਕਹਿ ਰਹੀ ਹਾਂ।
ਨਹੀਂ।
ਨਾਲੇ ਹੁਣ ਤਾਂ ਪੁੱਤ ਤੇਰੀ ਦੇਖ ਮਾਸੀ ਕਹਿ ਕੇ ਨਹੀਂ ਗਈ, ਉਹ ਕਹਿੰਦੇ ਵੀ ਮਨਿੰਦਰ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ, ਅਸੀਂ ਹੈਗੇ ਆ ਨਾ। ਤੇ ਹੁਣ ਤਾਂ ਪੁੱਤ ਮੈਨੂੰ ਵੀ ਕੋਈ ਡਰ ਨਹੀਂ ਲੱਗਦਾ ਹੈਗਾ, ਤੇ ਹੁਣ ਤਾਂ ਖੁਸ਼ੀ-ਖੁਸ਼ੀ ਤੂੰ ਜਾ ਪੁੱਤ।
ਪਰ ਮਾਂ, ਪਤਾ ਨਹੀਂ ਕਿਉਂ ਹੁਣ ਮੇਰਾ ਦਿਲ ਨਹੀਂ ਕਰਦਾ। ਸੱਚੀ ਮੈਨੂੰ ਸਮਝ ਨਹੀਂ ਆਉਂਦਾ। ਕਦੇ ਤਾਂ ਮੇਰੇ 'ਚ ਇੰਨਾ ਹੌਸਲਾ ਆ ਜਾਂਦਾ ਨਾ ਵੀ ਮੈਂ ਹਾਂ ਇਹਨਾਂ ਚੀਜ਼ਾਂ ਦਾ ਡਟ ਕੇ ਸਾਹਮਣਾ ਕਰ ਲੂੰਗੀ, ਵੀ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਵੀ ਮੈਂ ਤਾਂ ਜਾਊਂਗੀ, ਆਪਦੀ ਜ਼ਿੰਦਗੀ ਜਿਊਂਗੀ। ਪਰ ਜਦੋਂ ਘਰੇ ਕਲੇਸ਼ ਹੋ ਜਾਂਦਾ ਨਾ ਇਹਨਾਂ ਗੱਲਾਂ ਦਾ, ਉਦੋਂ ਮੇਰਾ ਚਿੱਤ ਐਂ ਕਰਦਾ ਵੀ ਘਰਦਿਆਂ ਤੋਂ ਉੱਪਰ ਕੀ ਆ, ਵੀ ਮੈਂ ਨੌਕਰੀ ਵੀ ਨਹੀਂ ਛੱਡ ਸਕਦੀ ਘਰਦਿਆਂ ਕਰਕੇ। ਹੁਣ ਤੁਸੀਂ ਦੇਖ ਲਓ, ਕੱਲ ਡੈਡੀ ਨੇ ਕਿੰਨਾ ਕੁਝ ਬੋਲਿਆ ਮਾਸੀ ਨੂੰ ਤੇ ਗਾਂ ਭਾਬੀ ਨੂੰ ਵੀ ਬੋਲਿਆ ਨਾ। ਮੈਨੂੰ ਤਾਂ ਹੀ ਡਰ ਲੱਗੀ ਗਿਆ ਕਿਤੇ ਭਾਬੀ ਨਾ ਗੁੱਸਾ ਕਰ ਜੇ, ਕਿਤੇ ਆਪਣੇ ਆਹ ਚੱਕਰਾਂ ਵਿੱਚ ਨਾ ਬਾਈ ਦਾ ਨਾ ਘਰ ਪੱਟਿਆ ਜਾਵੇ।
ਉਹ ਪੁੱਤ, ਤੂੰ ਇਹੋ ਜਿਹੀਆਂ ਗੱਲਾਂ ਨਾ ਸੋਚਿਆ ਕਰ, ਤੂੰ ਆਪਦੇ ਕੰਮ ਤੇ ਕਰ ਧਿਆਨ ਦੇ। ਹੁਣ ਜਦੋਂ ਉਹ ਕਹੀ ਗਿਆ ਨਾ, ਹੁਣ ਸਾਰਿਆਂ ਦਾ ਹੀ ਹੌਸਲਾ ਜਿਹਾ ਬਣ ਗਿਆ ਵੀ ਹਾਂ ਮਨਿੰਦਰ ਨੂੰ ਆਪਾਂ ਕੰਮ ਤੇ ਤੋਰਿਆ ਕਰਕੇ। ਬਾਕੀ ਰਹੀ ਗੱਲ ਮਾਸੀ ਦੀ, ਜਿਹੋ ਜਿਹਾ ਕੁਛ ਕਹਿੰਦੀ ਹੈ ਫਿਰ ਉਹ ਜਿਹਾ ਕਹਾ ਲੈਂਦੀ ਹੈ।
ਨਹੀਂ ਨਾ ਭੂਆ, ਰੋਜ਼ ਦਾ ਕਲੇਸ਼ ਮਾੜਾ ਹੁੰਦਾ, ਕਿਸੇ ਨਾ ਕਿਸੇ ਤੇ ਪੈ ਜਾਊਗਾ। ਤੈਨੂੰ ਪਤਾ ਆਪਾਂ ਨੂੰ ਤਾਂ ਪਹਿਲਾਂ ਹੀ ਨਹੀਂ ਕੋਈ ਕੋਈ ਜਿਉਣ ਦਿੰਦਾ।
ਮਾੜਾ ਤਾਂ ਹੈਗਾ ਪੁੱਤ ਕਲੇਸ਼, ਇਹ ਤਾਂ ਮੈਂ ਵੀ ਕਹਿਣੀ ਆ ਬਿੰਦਰ ਨੂੰ, ਇਹ ਗੱਲ ਤਾਂ ਮੈਂ ਵੀ ਕਹੀ ਤੀ, ਇਹ ਵੀ ਕਹਿੰਦੀ ਹਾਂ, ਕਹਿੰਦੀ ਵਧੀਆ ਬੋਲਿਆ ਬਾਈ ਉਹਨੂੰ। ਤੇ ਮੈਂ ਤਾਂ ਪੁੱਤ ਤੈਨੂੰ ਐਂ ਕਹਿਣੀ ਆ, ਦੇਖ ਹੁਣ ਤੂੰ ਕਾਲਜ ਵਗ ਜਾ ਕਰ, ਤੇ ਸਭ ਤੋਂ ਵੱਧ ਰੋਕਣ ਵਾਲੀ ਤਾਂ ਤੈਨੂੰ ਨਾਲੇ ਮੈਂ ਹੀ ਹੈਗੀ, ਤੇ ਹੁਣ ਭੇਜਣ ਨੂੰ ਵੀ ਤੈਨੂੰ ਮੈਂ ਹੀ ਕਹਿਣੀ ਆ, ਹੁਣ ਪੁੱਤ ਤੂੰ ਜਾਇਆ ਕਰ, ਹੁਣ ਨਹੀਂ ਤੈਨੂੰ ਕਦੇ ਰੋਕਦੀ ਹੈਗੀ ਮੈਂ।
ਮੰਮੀ, ਪਤਾ ਨਹੀਂ ਕਿਉਂ ਅੱਜ ਮੇਰਾ ਜੀ ਨਹੀਂ ਕਰ ਰਿਹਾ ਜਾਣ ਨੂੰ। ਅੱਜ ਤਾਂ ਮੇਰਾ ਇੰਝ ਹੀ ਕਰ ਰਿਹਾ ਵੀ ਘਰੇ ਰਹਾਂ। ਪਤਾ ਨਹੀਂ ਕਿਉਂ ਇੱਕ ਨਾ ਡਰ ਜਾ ਲੱਗ ਰਿਹਾ ਅੱਜ ਮੈਨੂੰ ਜਾਣ ਤੋਂ। ਫਿਰ ਮੈਂ ਸੋਚਿਆ ਅੱਜ ਰਹਿਣ ਦਿੰਨੀ ਆ, ਨਾਲੇ ਕੱਲ ਇੰਨਾ ਕੁਛ ਹੋ ਕੇ ਹਟਿਆ, ਜੇ ਅੱਜ ਨਾਲੇ ਮੈਂ ਤਿਆਰ ਹੋ ਕੇ ਗਈ, ਮਾਸੀ ਨੇ ਫੇਰ ਕੁਛ ਕਹਿਤਾ ਮੈਨੂੰ, ਤੇ ਅੱਜ ਤਾਂ ਬਾਪੂ ਵੀ ਘਰੇ ਆ, ਤੇ ਜੇ ਬਾਪੂ ਨੇ ਸੁਣ ਲਿਆ ਪਤਾ ਹੀ ਨਹੀਂ ਕੀ ਹੋਊਗਾ।
ਉਹ ਪੁੱਤ ਹਜੇ ਪਈ ਐ, ਤੂੰ ਤਿਆਰ ਹੋ ਤੇ ਜਾ ਆਪਦੇ ਕੰਮ ਤੇ, ਐਵੇਂ ਨਹੀਂ ਇੰਨਾ ਸੋਚਦੇ ਹੁੰਦੇ, ਜਾ ਭੱਗ ਜਾ ਆਖੇ ਤਾਂ ਹੁਣ ਸਾਡੇ।
ਪਤਾ ਹੀ ਨਹੀਂ ਹੁੰਦਾ ਕਿੱਥੋਂ ਮੁਸਕ ਆ ਜਾਂਦਾ ਮੇਰਾ ਵੀ ਇਹ ਤਿਆਰ ਹੋਈ ਜਾਂਦੀ ਹੈ। ਜਦੋਂ ਮੈਂ ਤਿਆਰ ਹੋ ਕੇ ਨਿਕਲਣ ਲੱਗਦੀ ਉਦੋਂ ਹੀ ਰੋਕੂ ਮੈਨੂੰ।
ਜੋ ਤੈਨੂੰ ਰੋਕੂਗੀ ਤੂੰ ਖੜੀ ਨਾ, ਤੂੰ ਟੱਪ ਜੀ ਚੁੱਪ ਕਰਕੇ ਬਸ ਜਾ ਭੱਗ ਜਾ, ਮੇਰੀ ਧੀ ਆਖੇ ਲੱਗਿਆ ਕਰ।
ਮੈਨੂੰ ਤਾਂ ਕਦੇ ਜਦੋਂ ਤੁਸੀਂ ਮੈਨੂੰ ਕਹਿੰਦੇ ਹੋ ਵਗ ਜਾ, ਉਦੋਂ ਮੇਰਾ ਜੀ ਨਹੀਂ ਕਰਦਾ, ਜਦੋਂ ਮੇਰਾ ਦਿਲ ਕਰਦਾ ਉਦੋਂ ਤੁਸੀਂ ਰੋਕਦੇ ਹੋ। ਸੱਚੀ ਬਾਹਲੀ ਔਖੀ ਹੋਈ ਪਈ ਆ ਮੈਂ ਤਾਂ। ਇਹ ਤਾਂ ਰੱਬ ਨਾ ਮੈਨੂੰ ਆ ਜ਼ਿੰਦਗੀ ਨਾ ਹੀ ਦਿੰਦਾ, ਕੀ ਲੋੜ ਸੀ ਚੰਗਾ ਭਲਾ।
ਲੈ ਓਹੋ ਪੁੱਤ, ਐਂ ਕਾਹਤੋਂ ਬੋਲੀ ਜਾਨੀ ਹੈਗੀ ਤੂੰ ਹੈ?
ਆਏ ਨਾ ਆਏ ਕਾਹਤੋਂ ਕਹਿਨੀ ਪੁੱਤ?
ਕਿਉਂ ਨਾ ਰੱਬ ਜ਼ਿੰਦਗੀ ਦਿੰਦਾ ਇਹ ਜੀ ਹੈ? ਫਿਰ ਕੀ ਹੋ ਗਿਆ ਜੇ ਬ- ਉਹੀ ਗੱਲ ਤੇਰੀ ਜ਼ਿੰਦਗੀ ਦੇ ਵਿੱਚ ਆ ਦੁੱਖ ਲਿਖੇ ਹੋਏ ਸੀਗੇ, ਪਰ ਹੁਣ ਤਾਂ ਪੁੱਤ ਆਪਦਾ ਖੁਸ਼ੀ-ਖੁਸ਼ੀ ਜ਼ਿੰਦਗੀ ਜਿਉ ਤੇ ਆਪਦਾ ਪੜ੍ਹ ਲਿਖ, ਉਹੀ ਗੱਲ ਆਪਦੀ ਨੌਕਰੀ ਕਰ ਪੁੱਤ, ਅਸੀਂ ਨਹੀਂ ਤੈਨੂੰ ਕਦੇ ਰੋਕਦੇ ਹੈਗੇ ਹੁਣ।
ਮਾਂ, ਮੈਨੂੰ ਇੱਕ ਗੱਲ ਨਾ ਕਈ ਵਾਰ ਬਹੁਤ ਸੋਚ ਆਉਂਦੀ ਹੈ ਗੱਲ ਦੀ ਵੀ ਦੇਖ ਨਾ, ਮੇਰੀ ਆਪਦੀ ਜ਼ਿੰਦਗੀ ਆ ਤੇ ਕਿੱਕਰ ਸਿੰਘ ਦੀ ਆਪਦੀ ਜ਼ਿੰਦਗੀ ਆ, ਉਹ ਆਪਦੀ ਜ਼ਿੰਦਗੀ 'ਚ ਖੁਸ਼ ਕਿਉਂ ਨਹੀਂ ਹੈਗਾ? ਉਹ ਕਿਉਂ ਮੇਰੀਆਂ ਖੁਸ਼ੀਆਂ ਉਜਾੜਨ ਨੂੰ ਫਿਰਦਾ? ਮੈਂ ਇਹੋ ਜਿਹਾ ਕੀ ਮਾੜਾ ਕਰਤਾ ਉਹਨਾਂ ਦਾ? ਮੈਂ ਤਾਂ ਕੋਈ ਵਿਆਹ ਕੇ ਉਹਨਾਂ ਦੇ ਘਰੇ ਵੀ ਨਹੀਂ ਗਈ ਵੀ ਸਾਡੀ ਕੋਈ ਲਾਗ ਡਾਟ ਆ, ਫਿਰ ਵੀ ਕਿਉਂ ਲੋਕ ਇਹੋ ਜਿਹੇ ਕਾਹਤੋਂ ਨੇ, ਕਿਉਂ ਨਹੀਂ ਕਿਸੇ ਬਾਰੇ ਸੋਚਦੇ?
ਪੁੱਤ ਹਰ ਇੱਕ ਲੋਕ ਨਾ ਅੱਜ ਕੱਲ ਆਪਦਾ ਦੇਖਦੇ ਨੇ, ਕੋਈ ਕਿਸੇ ਦਾ ਨਹੀਂ ਦੇਖਦੇ ਹੈਗੇ। ਖਬਰਾਂ ਨਾਲੇ ਉਹਦੇ ਦਿਮ- ਦਿਮਾਗ 'ਚ ਕੀ ਚੱਲ ਰਿਹਾ, ਨਾਲੇ ਆਪਦੇ ਉਹਦੇ ਦੋ ਧੀਆਂ ਨੇਗੀਆਂ, ਉਹਨੂੰ ਸ਼ਰਮ ਨਹੀਂ ਆਉਂਦੀ ਹੈਗੀ।
ਬਾਕੀ ਨਾਲੇ ਉਹਨੂੰ ਪਤਾ ਹੈ ਵੀ ਇਹ ਮੇਰੇ ਭਰਾ ਦੀ ਮੰਗ ਸੀ, ਉਹ ਆਪਦੇ ਭਰਾ ਨੂੰ ਕਿੰਨਾ ਪਿਆਰ ਕਰਦਾ ਸੀ। ਤੇ ਤੁਹਾਨੂੰ ਪਤਾ ਨਾ ਵੀ ਹਰਪ੍ਰੀਤ ਵੀ ਕਿੰਨਾ ਇੱਜ਼ਤ ਮਾਣ ਕਰਦੇ ਸੀਗੇ ਇਹਨਾਂ ਦਾ, ਤੇ ਫਿਰ ਵੀ ਉਹਨਾਂ ਬਾਰੇ ਵੀ ਨਹੀਂ ਸੋਚ ਰਹੇ।
ਪੁੱਤ, ਕਿਸੇ ਕਿਸੇ ਬੰਦੇ ਦੀ ਨਾ ਬਾਹਲੀ ਘਟੀਆ ਸੋਚ ਹੁੰਦੀ ਹੈ, ਇਹ ਉਹਨਾਂ ਬੰਦਿਆਂ ਚੋਂ ਹੈ ਜਿਹੜਾ ਦੀ ਸੋਚ ਘਟਕਾ ਹੁੰਦੀ ਹੈਗੀ। ਨਹੀਂ ਜਦੋਂ ਭਰਾ ਮਰ ਜਾਣ ਨਾ ਬਰਾਬਰ ਦੇ, ਤੇ ਲੋਕ ਆਪਦੇ ਖਾਣ ਪਹਿਨਣ ਵੀ ਭੁੱਲ ਜਾਂਦੇ ਆ। ਇਹ ਬੰਦੇ ਨੂੰ ਉਦੋਂ ਬਾਅਦ ਜਦੋਂ ਹਰਪ੍ਰੀਤ ਮੁੱਕ ਗਿਆ, ਇਹ ਬੰਦੇ ਨੂੰ ਤਾਂ ਉਦੋਂ ਬਾਅਦ ਹੀ ਲੋਰ ਚੜ ਗਈ ਵੀ ਬਸ ਹਰਪ੍ਰੀਤ ਦੀ ਮੰਗ ਮੈਂ ਲੈ ਆਵਾਂ। ਇਹਦੀ ਘਟੀਆ ਸੋਚ ਹੈ ਪੁੱਤ।
ਤੁਸੀਂ ਐਂ ਤਾਂ ਦੇਖੋ ਕਿਵੇਂ ਬਣ ਠਣ ਕੇ ਰਹਿੰਦਾ, ਜਿਵੇਂ ਪਤਾ ਨਹੀਂ ਕਿ ਪੱਚੀ ਮੁਰੱਬਿਆਂ ਦਾ ਮਾਲਕ ਹੋਵੇ।
ਹਾਂ, ਆਈ ਤਾਂ ਮੈਂ ਕਹਿੰਦੀ ਹਾਂ ਪੁੱਤ ਵੀ ਇਹਦੀ ਸੋਚ ਹੈ ਇੱਥੇ ਪਰਖੀ ਜਾਂਦੀ ਵੀ ਇਹ ਦੀ ਕਹੇ ਜੀ ਸੋਚ ਹੈ। ਦੋ ਧੀਆਂ ਦਾ ਪਿਓ ਹੈ, ਘਰੇ ਪਰਿਵਾਰ ਆ ਸੋਹਣਾ, ਤੂੰ ਆਪਦੀ ਜ਼ਿੰਦਗੀ ਜਿਉਂ। ਜਿਹੜਾ ਕੁਛ ਰੱਬ ਨੇ ਕਰਤਾ ਉਹ ਤਾਂ ਚਲ ਆਪਾਂ ਹੁਣ ਰੱਬ ਤੇ ਉਹ ਕਰ ਦਿੰਨੇ ਆ, ਉਹ ਕਿਸੇ ਦੇ ਸਾਰੇ ਨਹੀਂ ਹੈਗਾ ਗਾ।
ਨਾਲ ਤਾਂ ਉਹ ਮੇਰੀ ਜ਼ਿੰਦਗੀ ਖਰਾਬ ਕਰ ਰਿਹਾ, ਨਾਲੇ ਉਹ ਵਿਚਾਰੀ ਦੀਦੀ ਦੀ ਜ਼ਿੰਦਗੀ ਖਰਾਬ ਕਰ ਰਿਹਾ। ਉਹਨੇ ਦੇਖ ਲੈ ਸਾਰੀ ਉਮਰ ਇਹਨਾਂ ਦਾ ਧੰਦਾ ਕੀਤਾ ਤੇ ਉਹਨੂੰ ਮਿਲ ਕੀ ਰਿਹਾ?
ਹਾਂ
ਠੋਕਰਾਂ, ਛਿੱਤਰ।
ਉਹੀ ਤਾਂ ਗੱਲ ਆ ਪੁੱਤ, ਉੱਤੋਂ ਆਪਦੀ ਧੀਆਂ ਦੀ ਜ਼ਿੰਦਗੀ ਵੀ ਖਰਾਬ ਕਰਦਾਗਾ, ਨਾਲੇ ਉਹ ਬਗਾਨੀ ਧੀ ਦੀ ਕਰਦਾਗਾ। ਇਹ ਤਾਂ ਕਿਸ ਨਾਲੇ ਉਹ ਦੁਖੀ ਨੇ, ਉਹ ਕੱਲ ਦੇਖ ਕੇ ਕਿੰਨਾ ਪਿਸਰ ਪਿਸਰ ਕਰਦੀ ਸੀ ਉਹਦੀ ਮਾਂ ਵਿਚਾਰੀ ਹੈ, ਮੈਨੂੰ ਤਾਂ ਦੇਖ ਕੇ ਬਲਾਈ ਤਰਸ ਆਇਆ।
ਨਾਲੇ ਗਾਂਹ ਉਹਨਾਂ ਦੇ ਮਾਪੇ ਦੁਖੀ ਹੁੰਦੇ ਆ।
ਬਾਕੀ ਪੁੱਤ ਇਹ ਅੱਗੇ ਵਾਸਤੇ ਨਾ ਸੋਚਦਾ, ਗਾਹਾਂ ਧੀਆਂ ਮਟਿਆਰਾਂ ਹੁੰਦੀਆਂ, ਕਿਸੇ ਨੇ ਰਿਸ਼ਤਾ ਨਹੀਂ ਲੈਣਾ, ਅਗਲਾ ਕਹਿ ਦੂ ਇਹਦਾ ਪਿਓ ਇਹੋ ਜਿਹਾ ਘਟ ਗਿਆ ਸੀ, ਇਹੋ ਜਿਹੀਆਂ ਹਰਕਤਾਂ ਕਰੀਆਂ ਹੁੰਦੀਆਂ।
ਉਹੀ ਤਾਂ ਗੱਲ ਆ, ਕੌਣ ਕਿਸੇ ਬਾਰੇ ਸੋਚਦਾ, ਸਭ ਨੂੰ ਆਪਦੀ ਆਪਦੀ ਪਈ ਆ। ਭੂਆ
ਉਹੀ ਸਿਆਣਿਆਂ ਦੀ ਕਹਾਵਤ ਕਹਿੰਦੇ, ਜੈਸੀ ਕਰਨੀ ਵੈਸੀ ਭਰਨੀ, ਜਿਹੇ ਜੀ ਕਿਸੇ ਨਾਲ ਕਰਦਾਗਾ ਉਹੋ ਜੀ ਆਪਦਿਆਂ ਨਾਲ ਬਣੂਗੀ ਹੈ।
ਭੂਆ ਤੈਨੂੰ ਲੱਗਦਾ ਮੈਨੂੰ ਜਾਣਾ ਚਾਹੀਦਾ?
ਪੁੱਤ ਤੂੰ ਜਾ, ਤੈਨੂੰ ਮੈਂ ਕਹਿਤਾ ਨਾ ਤੂੰ ਵਗ ਜਾ, ਜਾ ਮੇਰੀ ਧੀ ਆਖੇ ਲੱਗ, ਖੜੀ ਹੋ ਤੇ ਜਾ, ਆਪਦਾ ਕੰਮ ਨਾ ਛੱਡ।
ਪੁੱਤ ਵਗ ਜਾ ਤੂੰ।
ਕੋਈ ਦੋ ਘੰਟੇ ਤੇਰਾ ਮਨ ਇੱਧਰ ਉੱਧਰ ਹੋਊਗਾ।
ਉਹੀ ਤਾਂ ਗੱਲ ਆ ਪੁੱਤ, ਘਰ 'ਚ ਰਹਿਨੀ ਆ ਸਾਰਾ ਦਿਨ ਉਹੀ ਗੱਲਾਂ ਸੋਚੀ ਜਾਂਦੀ ਆ, ਫਿਰ ਬਿਮਾਰ ਹੋ ਜਾਂਦੀ ਹੈਗੀ। ਉੱਥੇ ਜਾਂਦੀ ਆ ਤੇਰਾ ਮਨ ਕੁਝ ਹੋਰ ਰਹੂਗਾ। ਵਗ ਜਾ ਮੇਰੀ ਧੀ।
ਚੱਲ ਠੀਕ ਹੈ, ਜੇ ਤੁਸੀਂ ਕਹਿੰਦੇ ਤਾਂ ਮੈਂ ਵਗ ਜਾਂਦੀ ਹਾਂ।
ਹਾਂ ਜਾ ਮੇਰੀ ਧੀ ਜਾ।
ਚੰਗਾ ਭੂਆ, ਜਾਂਦੀ ਹਾਂ ਮੈਂ। ਚੱਲ ਮੈਂ ਬਸ ਤਿਆਰ ਤਾਂ ਮੈਂ ਹੈਗੀ ਆ ਤੇ ਮੈਂ ਤਾਂ ਪਰਸ ਚੱਕ ਲੈਣੀ ਆ।
ਬਸ ਠੀਕ ਆ ਪੁੱਤ, ਚੱਲ।
ਹਾਂ ਜਾ।
ਲੈ ਮੈਂ ਰੋਟੀ ਪਾ ਕੇ ਦੇ ਦਾਂ ਉਹਨੂੰ।
ਹਾਂ ਉਹਨੂੰ ਟੀਫਨ ਦੇ ਦੇ ਉਹਦਾ ਪਾ ਕੇ
ਹੋਰ ਉਹ ਹੁਣ ਹਜੇ ਕਿਹੜਾ ਖਾਧੀ ਆ ਉਹਨੇ।
ਜਾਂ ਟੀਫਨ ਚ ਪਾ ਦੇ।
ਮੈਂ ਜਾਂਦੀ ਸੀਗੀ।
ਚੱਲੀਏ ਪੁੱਤ?
ਲੈ
ਹਾਂਜੀ ਜਾਂਦੀ ਆ।
ਚੱਲ ਠੀਕ ਹੈ, ਕੋਈ ਨਹੀਂ ਹੈ, ਨਿਗਾਹ ਨਾਲ ਜਾਈ।
ਰੁਕ ਜਾ ਰੁਕ ਜਾ, ਆ ਟੀਫਨ ਉੱਥੇ ਹੀ ਭੁੱਲ ਆਈ।
ਨਾਲੇ
ਓਹੋ ਹੋ,
ਜੇ ਮੈਂ ਨਾ ਗੌਰ ਕਰਾਂ ਨਾ, ਤੂੰ ਤਾਂ ਰੋਜ਼ ਟੀਫਨ ਘਰੇ ਛੱਡ ਕੇ ਜਾਇਆ ਕਰੇ, ਭੁੱਖੀ ਮਰੇ ਉੱਥੇ। ਪਾ ਲੈ ਸਿੱਧੀ ਜਿਹੀ ਰੱਖ ਲਈ।
ਉਹ ਠੀਕ ਹੈ, ਲੈ ਬਸ।
ਹਾਂ
ਨਾਲ ਮੈਂ ਕਹਿਣੀ ਹੁੰਦੀ ਆ ਮੈਨੂੰ ਲੋੜ ਨਹੀਂ ਰੋਟੀ ਦੀ, ਮੈਂ ਘਰੇ ਆ ਕੇ ਖਾ ਲਿਆ ਕਰੂੰਗੀ।
ਹੈ ਕਮਲੀ ਨਾ ਹੋਵੇ, ਨਾਲ ਲਿਜਾਣ ਚ ਕੀ ਹੈ, ਜੀ ਕੀਤਾ ਖਾ ਲਈ, ਨਹੀਂ ਤਾਂ ਮੋੜ ਲਈ।
ਦੇਖ ਲੈ ਹਾਏ,
ਠੀਕ ਹੈ ਡੈਡੀ।
ਨਾਲੇ ਪੁੱਤ ਰੋਟੀ ਤਾਂ ਖਾਈ ਦੀ ਹੁੰਦੀ ਹੈਗੀ, ਹੋਰ ਟਾਈਮ ਸਿਰ ਰੋਟੀ ਖਾਂਦੀ।
ਹਾਂ, ਆਪਾਂ ਕੋਈ ਮੁੱਲ ਲੈਣੀ ਹੈ। ਹਾਂ, ਨਾਲੇ ਪੁੱਤ ਗੱਲ ਸੁਣ, ਕਿਸੇ ਵੀ ਕੰਜਰ ਤੋਂ ਡਰਨ ਦੀ ਲੋੜ ਨਹੀਂ ਹੈ, ਸਮਝੀ ਨਾ? ਉਹ ਉਹਨਾਂ ਨੂੰ ਬੁਲਾਇਆ ਸੀ ਨਾ, ਆਪਾਂ ਸਮਝਾਇਆ। ਤੇਰੀ ਕੀ ਲੱਗਦੀ ਹੈ ਭਲਾ?
ਮਾਸੀ।
ਹਾਂ, ਮਾਸੀ ਕਹਿ ਕੇ ਗਈ ਹੈ ਨਾ ਵੀ ਉਹਨੂੰ ਸਮਝਾਵਾਂਗੇ।
ਹੂੰ।
ਬਸ ਤੂੰ ਤੇ ਜਾ, ਤੂੰ ਡਰ ਨਾ ਬਿਲਕੁਲ ਵੀ। ਨਹੀਂ ਤਾਂ ਐ ਕਰਦਾ, ਮੈਂ ਇਹਨੂੰ ਛੱਡ ਨਾ, ਮੈਂ ਜਾਣਾ ਹੀ ਉੱਧਰ।
ਹਾਂ, ਤੁਸੀਂ ਛੱਡਿਓ।
ਉਹ ਨਹੀਂ ਨਹੀਂ ਡੈਡੀ, ਹਾਏ ਤਾਂ ਤੁਸੀਂ ਰੋਟੀ ਖਾਣੀ ਆ, ਇੰਨੇ ਚ ਤਾਂ ਮੈਂ ਤੁਰ ਕੇ ਵਗ ਜੂ, ਬੱਸ ਲੰਘ ਜੂਗੀ, ਬੱਸ ਤੇ
ਲੈ ਦੇਖ
ਉਹ ਪੁੱਤ,
ਵਗ ਜੰਨੀ ਆ।
ਲੈ, ਮੋਟਰਸਾਈਕਲ ਤੇ ਪੁੱਤ ਕਿਵੇਂ ਬੱਸ ਟੱਪੂਗੀ?
ਮੋਟਰਸਾਈਕਲ ਤੇ ਤੈਨੂੰ ਛੱਡ ਆਊਗਾ।
ਤਾਂ ਲੰਘ ਜੂਗੀ ਮੇਰੀ ਬੱਸ, ਮੈਨੂੰ ਪਤਾ, ਬਸ ਕੁਛ ਕੁ ਟਾਈਮ ਤਾਂ ਰਹਿ ਗਿਆ, ਮੈਨੂੰ ਜਾ ਵੜਨ ਦੋ। ਕੋਈ ਗੱਲ, ਮੈਂ ਤੁਰ ਕੇ ਜਾਊਂਗੀ, ਤੁਸੀਂ ਆਪ ਰੋਟੀ ਪਾਣੀ ਖਾ ਕੇ ਵਧੀਆ ਕੰਮ ਤੇ ਜਾਓ, ਕਿੱਧਰ ਭੱਜਾ ਭਜਾਈ ਕਰਦੇ ਫਿਰੋਂਗੇ ਤੁਸੀਂ।
ਚੰਗਾ।
ਚੰਗਾ, ਹੁਣ ਕੋਈ ਟੈਨਸ਼ਨ ਨਹੀਂ ਲੈਣੀ, ਚੰਗਾ ਪੁੱਤ, ਖੁਸ਼ ਹੋ ਕੇ ਜਾਈ।
ਹਾਂ, ਜਮਾ ਟੈਨਸ਼ਨ ਨਹੀਂ, ਜਦੋਂ ਮੇਰਾ ਮਾਂ ਪਿਓ ਮੇਰੇ ਨਾਲ ਆ ਤਾਂ ਮੈਨੂੰ ਕਿਹੜੀ ਗੱਲ ਦੀ ਟੈਨਸ਼ਨ ਆ ਹੈ?
ਚੱਲ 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 ਚੱਲ।
ਦੇਖ ਲੈ।
ਸ਼ਾਬਾਸ਼ ਸ਼ਾਬਾਸ਼।
ਹਾਂ, ਜਾ ਪੁੱਤ, ਚੰਗਾ ਚੰਗਾ।
ਹਾਂ, ਚੱਲ ਜਾ, ਜਾਨੀ ਟਾਈਮ ਨਾਲ ਆ ਜੂਗੀ ਘਰੇ।
ਲੈ, ਅੱਜ ਮਨਿੰਦਰ ਖੁਸ਼ ਦੇਖੀ ਆ ਮੈਂ ਤਾਂ ਇੰਨੇ ਟਾਈਮ ਬਾਅਦ।
ਹੋਰ ਚੱਲ।
ਤੇ ਨਾਲ ਜਿਹੜਾ ਮੈਨੂੰ ਵੀ ਡਰ ਜਾ ਸੀ ਨਾ, ਤੇ ਇਹਦੀ ਮਾਸੀ ਦੀ ਗੱਲ ਸੁਣ ਕੇ ਨਾ ਮੈਨੂੰ ਐ ਹੋ ਗਿਆ ਵੀ ਹੁਣ ਤਾਂ ਕਿਸੇ ਗੱਲੋਂ ਆਪਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ।
ਉਹ ਤੂੰ ਐਵੇਂ ਘਬਰਾ ਜਾਂਦੀ ਹੁੰਨੀ ਆ, ਡਰਦੇ ਡਰਦੇ ਕਰਕੇ ਤਾਂ ਸਿਰ ਚੜਾ ਲਿਆ ਤੂੰ ਉਹਨਾਂ ਨੂੰ। ਕੋਈ ਨਹੀਂ, ਪਰਮਾਤਮਾ ਸਭ ਭਲੀ ਕਰੂਗਾ। ਚੱਲ ਲੈ ਰੋਟੀ ਪਾ, ਫਿਰ ਮੈਂ ਵੀ ਜਾਣਾ ਹੈਗਾ।
ਚੰਗਾ।
ਗਾਹ ਪਿਆ ਪਿਆ ਅਲਮਾਰੀਆਂ ਜੀਆਂ ਦਾ ਉੱਤੋਂ ਅਰਮਾਲ ਰਮੂਲ ਜੇ ਰੱਖਦੇ ਆ ਪਰੇ। ਲੈ ਦੇਖ ਲਾ ਕੰਮ ਦੇਖੀ ਆ ਸ਼ੋਰ ਦੇ ਆ ਪਿਆ ਲਾ ਕੇ ਸਾਰਾ ਕੁਛ ਆਈ ਰੱਖਿਆ। ਕੰਮੋ ਕੁੜੇ ਕੰਮੋ,
ਹਾਂਜੀ ਭੂਆ ਜੀ।
ਉਰੇ ਆ ਮਾੜਾ ਜਿਹਾ ਮੇਰੇ ਕੋਲੇ ਆਈ ਰੱਖ
ਹਾਂਜੀ। ਹਾਏ ਰੱਬਾ, ਮੇਰੇ ਤਾਂ ਨਾ ਸਿਰ ਫਟੀ ਜਾਂਦਾ ਭੂਆ ਜੀ, ਪਤਾ ਨਹੀਂ ਕੀ ਹੋ ਗਿਆ।
ਉਹਦਾ। ਪੁੱਤ ਚਾਹ ਦਾ ਟਾਈਮ ਹੋਇਆ ਪਿਆ, ਚਾਹ ਬਣਾ ਲੈਨੇ, ਦੋ ਵੱਜ ਗਏ, ਨਾਲੇ ਮਨਿੰਦਰ ਆਉਣ ਵਾਲੀ ਹੈਗੀ। ਤੇ ਸ਼ਨੀ ਕਿੱਥੇ ਹੈਗਾ?
ਆਹ, ਭੂਆ ਜੀ, ਉਹ ਤਾਂ ਪਤਾ ਨਹੀਂ ਕੌਣ ਕੀ, ਪਤਾ ਨਹੀਂ ਗੋਰਾ ਨਾਂ ਲੈਂਦੇ ਸੀਗੇ। ਉਹ ਕਹਿੰਦਾ ਮੇਰੇ ਨਾਲ ਚੱਲ ਗਿਆ ਦਸ ਕੁ ਮਿੰਟ, ਉਹਦੇ ਨਾਲ ਮੋਟਰਸਾਈਕਲ ਤੇ ਚੜ ਕੇ ਭੱਗ ਗਈ।
ਤੇ ਉਹ ਮ, ਆਪਦਾ ਸਮਾਨ ਜਾਂ ਕਿੱਥੇ ਰੱਖ ਕੇ ਗਿਆ, ਕੜਾ ਕੁੜਾ ਪਾਈ ਫਿਰਦਾ ਸੀ ਜਿਹੜਾ?
ਪਤਾ ਨਹੀਂ, ਕਹਿੰਦਾ ਸੀ ਮੈਂ ਸਾਂਭ ਗਿਆ।
ਹਾਂ ਸਾਂਭ ਗਿਆ। ਆ ਲੈ ਇੱਥੇ ਪਿਆ ਸੀ, ਨਾਲੇ ਘੜੀ ਨਾਲੇ ਕੜਾ। ਦੇਖ ਉਹਦੇ ਕੰਮ ਦੇਖੀ,
ਉਹ ਮੈਂ ਮਰ ਜਾ।
ਕੋਈ ਇਹੋ ਜਿਹਾ ਹੀ ਬੰਦਾ ਆ ਜਾਂਦਾ ਜਿਹੜਾ ਮਿੰਟ 'ਚ ਹੱਥ ਫੇਰ ਕੇ ਲੈ ਜਾਂਦਾ ਗਾ ਤੇ ਫੇਰ ਝੱਕ ਜਾਵਾਂਗੇ, ਕਿਹਦਾ ਮੂੰਹ ਕਾਲਾ ਕਰਾਂਗੇ?
ਫਿਰ ਗਾਲਾਂ ਮੈਨੂੰ ਮੈਨੂੰ ਦੇਣੀਆਂ ਸੀ ਗਾਲਾਂ, ਤੂੰ ਨਹੀਂ ਸੰਭਾਲੇ।
ਪੁੱਤ ਕੱਲੀ ਤੈਨੂੰ ਗਾਲਾਂ ਨਹੀਂ ਮਿਲਦੀਆਂ ਸੀ, ਐ ਨਹੀਂ ਪਤਾ ਫਿਰ ਕਿਹਦੇ ਤੇ ਸ਼ੱਕ ਹੁੰਦਾ। ਹੁਣ ਸਾਰਾ ਦਿਨ ਆਏ ਗਏ ਦਾ ਘਰ ਹੈਗਾ, ਐ ਥੋੜੀ ਕੰਮ ਚੱਲਦਾ ਹੁੰਦਾ।
ਇਹ ਵੀ ਗਾ ਇਹ ਤਾਂ ਭੂਆ ਇਹੀ ਹਾਲ ਆ, ਜਿੱਥੇ ਕੱਪੜਾ ਲਾ ਕੇ ਸਿੱਟ ਦੂ ਕੱਪੜਾ, ਜਿੱਥੇ ਪਰਸ ਪਿਆ ਪਰਸ ਪਿਆ।
ਉਹੀ
ਇਹ ਨਹੀਂ ਆਪਾਂ ਕਹਿੰਦੇ ਵੀ ਆਪਣੇ ਘਰੇ ਕੋਈ ਚੋਰੀ ਕਰ ਲੂ ਜਾਂ ਲੁਕੋ ਲੂ, ਪਰ ਆਪਾਂ ਕਿਹਦੇ ਤੇ ਇਲਜ਼ਾਮ ਲਾਵਾਂਗੇ? ਆਪਣੇ ਘਰ ਤਾਂ ਕੋਈ ਆਉਂਦਾ ਕੋਈ ਜਾਂਦਾ।
ਪੁੱਤ ਆਉਣ ਵਾਲੇ ਦਾ ਨੀ ਨਾ ਪਤਾ ਕਿਹੋ ਜਿਹਾ ਕੋਈ ਆਊਗਾ, ਅਗਲਾ ਚੀਜ਼ ਲੈ ਜੇ ਚੱਕ ਕੇ, ਮੁੜ ਕੇ ਝਾਕੀ ਚੱਲਾਂਗੇ ਇੱਥੇ। ਹੁਣ ਤਾਂ ਲੱਖ ਰੁਪਏ ਦਾ ਭਾਅ ਦਾ ਹੋਇਆ ਪਿਆ ਸਿਉਣਾ ਬਣਦਾ ਕਿਤੇ ਹੁਣ। ਆਹ ਦੇਖ ਲੈ ਦੋ ਢਾਈ ਤੋਲੇ ਆਈਂ ਲਾ ਕੇ ਸਿੱਟ ਤੇ।
ਚਲੋ ਹੁਣ ਐਂ ਕਰੋ ਭੂਆ ਜੀ, ਤੁਸੀਂ ਸੰਭਾਲ ਦੋ, ਮੇਰਾ ਵੀ ਦਿਮਾਗ ਜਿਹਾ ਜਿਹਾ ਹੋਇਆ ਪਿਆ, ਮੈਂ ਵੀ ਨਾ ਰੱਖ ਕੇ ਭੁੱਲ ਜਾ ਕਿਤੇ।
ਚੱਲ ਕੋਈ ਨੀ ਮੈਂ ਤਾਂ ਸਾਂਭ ਦੂੰਗੀ, ਤੇ ਪਰ ਇਹਦੀ ਡੱਬੀ ਡੁੱਬੀ ਤੇਰੇ ਕੋਲੇ ਆ?
ਕੋਈ ਨਾ, ਤੁਸੀਂ ਐਂ ਕੇਰਾਂ ਸੰਭਾਲ ਲਿਓ, ਮੈਂ ਦੇ ਦੂੰਗੀ ਤੁਹਾਨੂੰ ਲੱਭ ਕੇ।
ਚੱਲ ਆਹੋ ਮੈਂ ਉਹ ਕਰ ਲੂੰ। ਦੇਖ ਲੈ ਜੇ
ਭੂਆ ਸਿਰ ਕਾਹਤੋਂ ਦੁਖੀ ਜਾਂਦਾ ਇੰਨਾ ਮੇਰਾ?
ਸਿਰ ਪੁੱਤ ਇੱਕ ਤਾਂ ਨਾ ਤੂੰ ਘਬਰਾਹਟ ਜੀ ਮਾੜੀ ਮਾੜੀ ਗੱਲ ਤੋਂ ਕਰ ਲੈਨੀ ਹੈਗੀ। ਕੋਈ ਨੀ ਦਵਾਈ ਬੂਟੀ ਤੇਰੀ ਮੁੱਕੀ ਪਈ ਹੈ ਤਾਂ ਸ਼ਨੀ ਨੂੰ ਕਹਿ ਦੇ ਭਈ ਹੱਥ ਨੇ ਤੈਨੂੰ ਲਾਈ ਜੂਗਾ, ਦਵਾ ਲਿਆਊਗਾ।
ਭੂਆ ਬਾਲਾ ਔਖਾ ਹੋਇਆ ਪਿਆ ਗਾ ਮੇਰੇ ਤੋਂ, ਨਾ ਤਾਂ ਕੱਪੜਾ ਲੀੜਾ ਪਾਉਣ ਨੂੰ, ਮੈਨੂੰ ਤਾਂ ਐਂ ਜਿਹਾ ਘਸੇ ਜਿਹੇ ਕੱਪੜੇ ਹੋਣ ਜਿੰਨਾ ਚ ਮੈਨੂੰ ਆਰਾਮਦਾਰੀ ਮਿਲੇ, ਪਤਾ ਆ ਤਾਂ ਮੈਨੂੰ ਖਾਂਦੇ ਨੇਗੇ।
ਕੋਈ ਨਹੀਂ ਪੁੱਤ, ਇਹੋ ਜਿਹੇ ਹਾਲ ਜੇ ਚ ਨਾ ਆਈ ਹੁੰਦਾ ਗਾ ਵੀ ਕੋਈ ਕੱਪੜੇ ਪਤਲੇ ਪਤਲੇ ਜੇ ਹੋਣ, ਇੱਕ ਗਰਮੀ ਵੱਧ ਹੈਗੀ। ਤੇ ਚਾਹ ਮੈਂ ਬਣਾ ਕੇ ਲਿਆਵਾਂ ਕਿ ਤੂੰ ਬਣਾਏਂਗੀ?
ਨਾ ਨਾ ਭੂਆ ਜੀ, ਚਾਹ ਤਾਂ ਮੈਂ ਬਣਾ ਲੂੰ, ਮੈਂ ਕਿਹੜਾ ਕੋਈ ਹੋਰ ਕੰਮ ਕਰਨਾਗਾ। ਮੈਂ ਤਾਂ ਐਂ ਡਿੱਕੀ ਆਂਦੀ ਸੀ, ਜੇ ਮਨਿੰਦਰ ਆ ਜਾਂਦੀ ਤਾਂ ਸਾਰਿਆਂ ਦੀ ਇਕੱਠੀ ਬਣਾ ਲੈਂਦੀ ਮੈਂ।
ਮੈਂ ਤੈਨੂੰ ਆਈ ਨਹੀਂ, ਦੋ ਵੱਜ ਗਏ, ਮਨਿੰਦਰ ਆਉਣ ਵਾਲੀ ਹੈ, ਸਵਾ ਕੁ ਦੋ ਵਜੇ ਤੱਕ ਘਰੇ ਆ ਜਾਂਦੀ, ਚਾਹ ਬਣਾ ਕੇ ਰੱਖ ਲਾ, ਪੀ ਲਾਂਗੇ ਆਪਾਂ। ਤੇਰੀ ਮਾਂ ਸੁੱਤੀ ਪਈ?
ਹਾਂ, ਉਹ ਤਾਂ ਪਈ ਹੈਗੀ।
ਫਿਰ ਬਣਾ ਲਾ ਚਾਹ, ਤੂੰ ਬਣਾ ਕੇ ਰੱਖ ਲਾ, ਮਨਿੰਦਰ ਦੀ ਰੱਖਦੀ, ਨਾਲ ਤੇਰੀ ਮਾਂ ਦੀ ਚਾਹ ਰੱਖ।
ਖਰਾਬ ਹੋ ਜੂ, ਮੈਂ ਤਾਂ ਕਹਿੰਦੀ ਆ, ਤੁਹਾਨੂੰ ਪਤਾ ਦੁੱਧ ਬਾਅਦ ਵੀ ਆਪਾਂ ਖੁੱਲਾ ਪਾਉਨੇ ਹੈਗੇ ਚਾਹ ਚ, ਤੇ ਫਿਰ ਮੈਂ ਕਿਹਾ ਉਹਦੀ ਬਣਾ ਲਾਂ ਜਦੋਂ ਉਹ ਆ ਜੇ।
ਚੱਲ ਹਾਂ ਐ ਕਰ ਲਾ ਫਿਰ, ਉਹਨੂੰ ਡੀਕਣਾ ਡੀਕ ਲਾ, ਨਾਲੇ ਚੱਲ ਕੋਈ ਕੀ ਆ ਸਣੀ ਆ ਜੇ ਫਿਰ, ਜਾਂ ਤੂੰ ਪੈ ਜਾ ਰੈਸਟ ਕਰ ਲਾ, ਮੈਂ ਆਪੇ ਕਰ ਲੂੰ ਚਾਹ। ਪੈ ਜਾ ਤੂੰ, ਐ ਕਿਉਂ ਐਵੇਂ ਔਖੀ ਸਿੱਧੀ ਜੀ ਹੋਈ ਜਾਨੀ ਐ, ਤੇਰੀ ਢੂਹੀ ਢਾਈ ਦੁਖਦੀ ਐ, ਘੰਟਾ ਕੋਈ ਆਰਾਮ ਕਰ ਲਾ।
ਭੂਆ ਕਦੋਂ ਸੈੱਟ ਹੋਊ ਇਹ?
ਕੋਈ ਨਹੀਂ ਪੁੱਤ, ਇਹ ਤਾਂ ਆਈ ਉਹ ਹੁੰਦਾ ਹੈਗਾ, ਕੁਛ ਨਹੀਂ ਹੁੰਦਾ, ਹੋ ਜਾਏਗੀ ਸੈੱਟ। ਪੈ ਜਾ ਲੈ, ਆਰਾਮ ਕਰ ਲਾ, ਬਾਹਲਾ ਕਰਦੀ ਮੈਂ ਮੰਡ ਜੇ ਦਿੰਨੀ ਆ।
ਨਾ ਨਾ, ਹੁਣ ਤੁਸੀਂ ਥੋੜੋ ਤੁਹਾਨੂੰ ਕੰਮ ਲਾਉਂਗੀ ਮੈਂ।
ਲੈ ਫੇਰ ਕੀ ਹੈ, ਬੜੀ ਗੱਲ ਐ ਇਹ ਕੰਮ ਵਾਲੀ।
ਸੌਣ ਲੱਗੇ ਕੱਲ ਤਾਂ ਨਾ ਮੇਰਾ ਇੰਨਾ ਸਰੀਰ ਟੁੱਟੇ, ਨਾ ਮੈਂ ਉੱਥੇ ਬਾਪੂ ਜੀ ਬੈਠੇ, ਨਾ ਮੈਂ ਬੋਲਣ ਜੋਗੀ। ਮੈਂ ਕੀ ਦੱਸਾਂ, ਮੈਂ ਕਿਹਾ ਨਾ ਭੂਆ ਹੱਲੇ ਉੱਥੇ, ਮੈਂ ਤੈਨੂੰ ਬਥੇਰਾ ਬੁਲਾਈ ਜਾ, ਮੈਂ ਭੂਆ ਜੀ ਗੱਲ ਸੁਣ ਆ ਗਈ ਪੰਜ ਮਿੰਟ, ਤੂੰ ਵੀ ਉੱਥੇ ਹੀ ਹੱਥ ਹਿਲਾਈ ਗਈ ਬੈਠੀ।
ਨਹੀਂ ਮੇਰੀਆਂ ਤੇ ਤੇਰੇ ਪਿਓ ਦੀਆਂ ਗੱਲਾਂ ਹੀ ਡੂੰਘੀਆਂ ਐ, ਅਸੀਂ ਜਦੋਂ ਭੈਣ ਭਰਾ ਬਹਿ ਜਾਂਦੇ ਫੇਰ ਨਹੀਂ ਸਾਨੂੰ ਛੇਤੀ ਛੇਤੀ ਕੋਈ ਉੱਥੋਂ ਠਾ ਸਕਦਾ।
ਤੈਨੂੰ ਇੰਨਾ ਵੀ ਪਤਾ ਸੀ ਵੀ ਕੰਮ ਬੁਲਾਈ ਜਾਂਦੀ ਹੈ ਕੋਈ ਜ਼ਰੂਰੀ, ਉੱਥੇ ਆ ਗਈ ਆ ਗਈ ਆਏਗਾ ਤੂੰ ਕਰਦੀ ਸੀਗੀ ਉੱਥੇ।
ਜਦੋਂ ਨੂੰ ਉੱਠਦੀ ਸੀ ਉਦੋਂ ਨੂੰ ਕੋਈ ਨਵੀਂ ਗੱਲ ਛੇੜ ਲੈਂਦਾ ਸੀ, ਉਹ ਵੀ ਉਹ ਰਾਸਤਾ ਆਂਦੀਆਂ ਹੀ ਨਹੀਂ ਮੁੱਕੀਆਂ ਉਹ ਤੋਂ ਤਾਂ ਗੱਲਾਂ।
ਉਦੋਂ ਨੂੰ ਮੇਰਾ ਕੁੰਡਾ ਕਰਾਤਾ, ਮੇਰਾ ਇੰਨੀ ਮੇਰੇ ਸਰੀਰ ਤੇ ਖੁਰਕ ਲੜੇ, ਮੈਂ ਠੰਡੇ ਪਾਣੀ ਨਾਲ ਵੀ ਨਹਾ ਨਾ ਦੇਖ ਲਿਆ, ਪਤਾ ਹੀ ਨਹੀਂ ਮੈਨੂੰ ਕੀ ਹੋਇਆ ਸੀਗਾ।
ਚੱਲ ਕੋਈ ਨਹੀਂ, ਆਉਣ ਦੇ ਮਨਿੰਦਰ ਨੂੰ ਘਰੇ, ਫਿਰ ਤੈਨੂੰ ਸ਼ਨੀ ਤੇ ਮਨਿੰਦਰ ਹੱਥ ਨੇ ਲੈ ਜਾਣਗੇ ਤੇ ਨਾਲ ਤਾਂ ਉਹ ਡਾਕਟਰ ਨੂੰ ਪੁੱਛਿਆ ਹੋਣਗੇ ਵੀ ਕਾਹ ਤੋਂ ਇਹਦੇ ਇੰਨੀ ਖੁਰਕ ਖਰਕ ਜੀ ਹੁੰਦੀ ਹੈ, ਤੇ ਨਾਲ ਦਵਾਈ ਬੂਟੀ ਚੱਜ ਦੀ ਦਵਾ ਲਿਆ।
ਮੇਰੇ ਤਾਂ ਭੂਆ ਦੇ ਕੋਲ ਪੈਰ ਸੁੱਜ ਜਾਂਦੇ ਆ, ਕੀ ਕਰਾਂ।
ਚੱਲ ਕੋਈ ਨਹੀਂ ਪੁੱਤ, ਆਈ ਹੁੰਦਾ ਹੈਗਾ ਇਸ ਚ, ਤੇ ਪੈ ਜਾ ਘੰਟਾ ਤੂੰ ਆਰਾਮ ਕਰ ਲਾ, ਮੈਂ ਦੇਖਦੀ ਆ ਬਾਹਰ ਕੰਮ ਧੰਦੇ।
ਜਿਹੜੀ ਕਿਹੜੀ ਗੱਲ ਆਈ ਹੁੰਦੀ ਆ, ਆਈ ਹੁੰਦੀ ਆ, ਆਈ ਕਹਿ ਕੇ ਸਾਰੀ ਜਾਂਦੇ ਉਹ ਦੂਦੇ ਮੰਮੀ ਦਾ।
ਕੋਈ ਨਹੀਂ ਪੁੱਤ, ਤੈਨੂੰ ਪਤਾ ਨਹੀਂ, ਤੂੰ ਨਿਆਣੀ ਐ, ਤੂੰ ਬਸ ਸਾਡੀ ਗੱਲ ਤੇ ਐਂ ਕਹਿ ਦਿਆ ਕਰ ਵੀ ਹਾਂ ਜਿਹੜੀ ਇਹਨਾਂ ਨੇ ਕਹਿਤੀ ਸਹੀ ਐ, ਸਿਆਣੇ ਬੰਦੇ ਦੀ ਗੱਲ ਨਾ ਸਹੀ ਹੁੰਦੀ ਐ।
ਮੈਂ ਐਂ ਤਾਂ ਮੰਨਦੀ ਆ ਵੀ ਗੱਲ ਤਾਂ ਸਹੀ ਹੁੰਦੀ ਆ, ਜੇ ਮੇਰੀ ਮਾਂ ਨੂੰ ਕਹਿੰਦੀ ਆ ਉਹ ਕਹਿੰਦੀ ਉਹਨਾਂ ਨੂੰ ਦੱਸ ਗਿਆ, ਉਹ ਤਾਂ ਮੈਨੂੰ ਕੁਝ ਦੱਸਦੀ ਨਹੀਂ ਫਿਰ।
ਚੱਲ ਕੀ ਹੁੰਦਾ ਐ, ਤੇ ਇਹਦੀ ਚਾਬੀ ਨਹੀਂ ਥਿਆਈ ਇੱਕ ਮੈਨੂੰ ਅਲਮਾਰੀ ਦੀ।
ਉਹ ਰੱਖ ਦੇ ਇੱਥੇ, ਕਿਹਨੇ ਆਉਣਾ ਮਾਤਾ।
ਚੱਲ ਠੀਕ ਐ, ਚੰਗਾ ਪੈ ਜਾ, ਮੈਂ ਕਰ ਲੂੰ ਆਪੇ ਚਾਹ ਚੂ।
ਆਏ ਨੀ ਮਾਂ ਆਏ।